ਸਾਰੇ।
ਹਾਂ, ਲਾਓ ਹਾਂ ਜੈਕਾਰਾ।
ਜੈਕਾਰਾ ਸੱਚੀਆਂ ਸੁੱਚੀਆਂ ਜਗਦੀਆਂ ਜੋਤਾਂ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਮਾਂ ਚਿੰਤਪੁਰਨੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਮਾਂ ਸੀਤਲਾ ਦੇਵੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਮਾਂ ਜਵਾਲਾ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਮਾਂ ਕਾਂਗੜਾ ਦੇਵੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਹਾਂ, ਲਓ। ਇਹਨੂੰ ਦੇ।
ਬਾਬਾ ਜੀ, ਪੈਸੇ ਰੱਖਣੇ ਇਹਦੇ ਅੱਛਾ।
ਵਿੱਚ ਪਾ ਦੇ। ਇਹਦੇ ਵਿੱਚ ਪਾ ਦਿੱਤੇ ਸੀ ਮੈਂ ਪੈਸੇ।
ਠੀਕ ਹੈ ਜੀ।
ਕੋਈ ਜੋ ਗਹਿਣਾ ਹੁੰਦਾ ਮੈਂ ਪਾਤਾ ਸੀ, ਪੂਰਾ ਕਰਤਾ ਮੈਂ।
ਠੀਕ ਹੈ ਜੀ।
ਠੀਕ ਹੈ। ਮਾਤਾ ਰਾਣੀ ਮਿਹਰ ਕਰੇ, ਚੜ੍ਹਦੀ ਕਲਾ ਰੱਖੇ, ਤੁਹਾਡੇ ਭਗਤ ਨਾਲ ਖੜ।
ਆ ਜਾਓ।
ਜੈਕਾਰਾ ਮਾਂ ਚਿੰਤਪੁਰਨੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਮਾਂ ਜਵਾਲਾ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਬਾਬਾ ਹੁਸ਼ਿਆਰ ਸਿੰਘ ਦਾ ਸਾਥ ਦੇਣ ਵਾਲੇ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਸਾਰੇ ਨਗਰ ਦਾ ਸਾਥ ਦਿੰਦੇ।
ਸਾਰੇ ਭਗਤਾਂ ਨੂੰ ਬਹੁਤ ਬਹੁਤ ਵਧਾਈਆਂ ਜਾਗਰਣ ਦੀਆਂ। ਮਾਤਾ ਰਾਣੀ ਮਿਹਰ ਕਰੇ, ਸਭ ਤੇ ਕਿਰਪਾ ਕਰੇ। ਖੁਸ਼ੀ ਖੁਸ਼ੀ ਜਾਓ ਜੀ।
ਇੱਕ ਤੇਰੀ ਵੀਡੀਓ ਨਹੀਂ, ਵੀਡੀਓ ਹੋਰ ਹਿਸਾਬ ਨਾਲ ਚੱਕਣੀ ਹੈ, ਦੇਖੀ ਹੁਣ। ਤੂੰ ਬਣਾ ਲਾ ਜਾਂਦੇ ਹਲੇ। ਅਰੇ ਅਰੇ, ਇੱਧਰ ਪੋਰਸ਼ਨ ਏਦਾਂ। ਸ਼ੇਰਾਂ ਵਾਲੀ ਨੂੰ ਪਸੰਦ ਕਿਵੇਂ
ਤੁਸੀਂ ਕਰੋ ਮੂਹਰੇ ਹੋਏ। ਬੱਲੇ, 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 ਕਿਆ ਬਾਤ ਹੈ। ਥੋੜਾ ਥੋੜਾ ਮੂੰਹ ਐਨੂੰ ਘੁਮਾਓ। ਉਹਨੂੰ ਕਹਿ।
ਸਭ ਕੁਛ ਜਾਣਦਾ।
ਰਾਤ ਉਹਦੀ ਵੀ ਤਾਂ। ਰੁੱਖਾਂ ਦੀ ਲੋਕੇਸ਼ਨ ਲੋਕੇਸ਼ਨ ਲੈ।
ਇਹ ਬਣਿਆ ਸਕੀਮ ਤੇ ਹੀ ਆ।
ਹੁਣ ਪਿਪਲੀ ਲੱਗ ਗਈ ਆ, ਪਿੱਪਲ।
ਵਾਹਿਗੁਰੂ। ਬਣਾਈ ਮਾੜੀ, ਮੈਂ ਵੀ ਮੱਥਾ ਟੇਕਦਾ।
ਹੈਲੋ, ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ। ਲੱਗਣਾ ਜੀ, ਲੱਗਣਾ ਭਾਜੀ।
ਭਗਤ ਜੀ ਇੱਧਰ।
ਨੱਚੋ ਗਾਓ ਭਗਤੋ।
ਫੋਨ ਤੇ ਚੱਕੇ ਯਾਰ, ਮਾੜਾ ਜਿਹਾ ਦੱਸੇ ਤਾਂ ਸਹੀ ਹੈ ਨਾ ਵੀ ਘਰੇ ਆ ਜੇ, ਮੈਂ ਇੱਥੇ ਆਉਣਾ, ਮੈਂ ਘਰੇ।
ਲੱਗਾ ਨੀ ਫੋਨ? ਆਹੋ, ਦੂਜਾ ਨੰਬਰ ਲਾ ਲਾ ਪਿਆ। ਮੁੰਡੇ ਵਾਲੇ ਲਾ ਨਹੀਂ ਤੇ ਬਾਅਦ ਚ ਮੈਂ ਲਾਉਣਾ।
ਪੂਰਨ ਮੇਵਾ ਬਖਸ਼ੀਸ਼ ਜਗਦੰਬੇ ਮਾਂ ਰਹਿਮਤਾਂ ਬਖਸ਼ਣੀਆਂ, ਅਪਾਰ ਕਿਰਪਾ ਕਰਨੀ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ
ਗਿਆਨਨਾਥ ਮਹਾਰਾਜ ਕੀ
ਮਹਾਰਾਜ।
ਜੈ। ਦਾਤਾ ਜੀ ਜੈ। ਕਿਰਪਾ ਕੀਤੀ।
ਜੈਕਾਰਾ ਮਾਂ ਜਵਾਲਾ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।